ਖੜੇ ਆ ਇਸ ਟਾਈਮ ਮਕਰੌੜ ਸਾਹਿਬ ਘੱਗਰ ਦੇ ਉੱਤੇ, ਸੰਗਰੂਰ ਜ਼ਿਲ੍ਹੇ ਦਾ ਲਹਿਰਾ ਗਾਗਾ ਦਾ ਹਲਕਾ ਦਾ ਜਿਹੜਾ ਇਹ ਪਿੰਡ ਹੈ। ਇਸ ਟਾਈਮ ਘੱਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਦੁਬਾਰਾ ਤੋਂ। ਘੱਗਰ ਪੂਰਾ ਉਫਾਨ ਦੇ ਉੱਤੇ ਚੱਲ ਰਿਹਾ ਹੈ। ਘੱਗਰ ਦੇ ਜਿਹੜੇ ਪਾਣੀ ਦੀ ਲੈਵਲ ਦੀ ਗੱਲ ਕੀਤੀ ਜਾਵੇ ਤਾਂ 748 ਤੋਂ 3 ਫੁੱਟ ਉੱਚੇ, ਜਾਣੀ ਕਿ ਖਤਰੇ ਦੇ ਨਿਸ਼ਾਨ ਤੋਂ 3 ਇੰਚ, ਸੌਰੀ, 3 ਇੰਚ ਹੈ ਜਿਹੜਾ ਉਹ ਉੱਪਰ ਚੱਲ ਰਿਹਾ ਹੈ। ਲਗਾਤਾਰ ਕੱਲ ਤੋਂ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੱਧ ਰਿਹਾ ਹੈ, ਪਰ ਲੋਕਾਂ ਦੇ ਵਿੱਚ ਇੱਕ ਵੱਡਾ ਸਹਿਮ ਹੈ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਇਸ ਟਾਈਮ ਪੱਕਣ ਤੇ ਨੇ। ਲਗਾਤਾਰ ਜਿਹੜੇ ਪੈ ਰਹੇ ਭਾਰੀ ਮੀਂਹ ਨੇ ਲੋਕਾਂ ਦੀ ਚਿੰਤਾ ਵਧਾਈ ਹੋਈ ਹੈ, ਰਾਤ ਦੀ ਨੀਂਦ ਉਡਾਈ ਹੋਈ ਹੈ, ਕਿਉਂਕਿ ਪਿਛਲੀ ਵਾਰ ਨਾਲੋਂ ਵੱਖਰੀ ਸਥਿਤੀ ਹੈ। ਪਿਛਲੀ ਵਾਰ ਜਿਹੜੀ ਫਸਲ ਦੀ ਬਿਜਾਈ ਹੋ ਕੇ ਹੀ ਹਟੀ ਸੀ, ਉਸ ਟਾਈਮ ਪਾਣੀ ਆਇਆ ਸੀ, ਪਰ ਫਸਲ ਦੀ ਜਿਹੜੀ ਬਿਜਾਈ ਹੈ ਉਹ ਦੁਬਾਰਾ ਹੋ ਗਈ ਸੀ। ਪਰ ਇਸ ਵਾਰੀ ਸਥਿਤੀ ਬੜੀ ਨਾਜ਼ੁਕ ਹੈ ਕਿਉਂਕਿ ਫਸਲ ਨਿਸਰ ਚੁੱਕੀ ਹੈ, ਪਰ ਹੁਣ ਭਾਰੀ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਉਧਰੋਂ ਘੱਗਰ ਦਾ ਡਰ ਹੈ ਜਿਹੜਾ ਉਹ ਸਤਾ ਰਿਹਾ ਹੈ, ਰਾਤਾਂ ਦੀ ਨੀਂਦ ਉਡਾ ਰਿਹਾ ਹੈ, ਕਿਉਂਕਿ ਲਗਾਤਾਰ ਪੈ ਰਹੇ ਪਹਾੜੀ ਇਲਾਕੇ ਦੇ ਵਿੱਚ, ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਨੇ ਘੱਗਰ ਦਾ ਪਾਣੀ ਆ ਜਿਹੜਾ ਉਹ ਵਧਾ ਦਿੱਤਾ ਹੈ। ਸਾਡੇ ਨਾਲ ਪਿੰਡ ਦੇ ਕੁਝ ਲੋਕ ਜੁੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਜਸਵੀਰ ਸਿੰਘ ਸੁਲੱਖਣ ਹੈ।
ਜਸਵੀਰ, ਜੇ ਗੱਲ ਕੀਤੀ ਜਾਵੇ ਜਦੋਂ ਵੀ ਮੀਂਹ ਪੈਂਦਾ ਪਹਾੜੀ ਖੇਤਰਾਂ ਦੇ ਵਿੱਚ ਜਾਂ ਮੈਦਾਨੀ ਇਲਾਕੇ ਦੇ ਵਿੱਚ ਤਾਂ ਕਿੱਦਾਂ ਦੀ ਸਥਿਤੀ ਰਹਿੰਦੀ ਹੈ ਇਸ ਇਲਾਕੇ ਦੇ ਲੋਕਾਂ ਦੀ?
ਜੀ ਪਤਾ ਕੀ ਹੈ ਜੀ, ਮੈਨੂੰ ਤਾਂ ਮੇਰੀ 50 ਸਾਲ ਦੀ ਉਮਰ ਹੋ ਗਈ ਜੀ, 40 ਸਾਲ ਹੋ ਗਏ ਦੇਖਦਿਆਂ ਨੂੰ। ਪਾਣੀ ਤਾਂ ਇੱਥੇ ਹਰ ਸਾਲ ਹੀ ਆਉਂਦਾ ਜੀ ਘੱਗਰ 'ਚ। ਐਤਕੀ ਹਾਲਾਤ ਜ਼ਿਆਦਾ ਥੋੜ੍ਹੇ ਜਿਹੇ ਖਰਾਬ ਹੋ ਰਹੇ ਨੇ ਜੀ। ਜਿਵੇਂ 2023 'ਚ ਲੱਗਦਾ ਸੀ, ਐਵੇਂ ਹੀ ਹਾਲਾਤ ਐਤਕੀ ਵੀ ਖਰਾਬ ਨੇ। ਆ ਇੱਧਰ ਦੇਖੋ ਤੁਸੀਂ ਜੀ, 5 ਫੁੱਟ ਘੱਟੋ ਘੱਟ ਜ਼ਮੀਨ ਨੀਵੀਂ ਹੈ ਪਾਣੀ ਤੋਂ।
ਬਿਲਕੁਲ।
ਪਾਣੀ 5 ਫੁੱਟ ਉੱਤੇ ਚੱਲਣ ਲੱਗ ਰਿਹਾ ਹੈ। ਜੇ 2 ਫੁੱਟ ਪਾਣੀ ਹੋਰ ਚੜ ਗਿਆ ਨਾ ਇੱਧਰਲੇ ਪਾਸੇ, ਜਦੇ ਪਾੜ ਪੈ ਜਾਣਾ। ਪ੍ਰਸ਼ਾਸਨ ਕਨੀਓਂ ਇੱਥੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਉਹ ਨਹੀਂ ਹੈਗੀ, ਮੰਨ ਲਓ ਕੋਈ ਰਾਹਤ ਨਹੀਂ ਮਿਲੀ ਹੋਈ ਪ੍ਰਸ਼ਾਸਨ ਕਨੀਓਂ, ਕਿਸੇ ਨੇ ਕੋਈ ਗੌਰ ਨਹੀਂ ਕਰੀ ਪਹਿਲਾਂ। ਹੁਣ ਮੌਕੇ ਤੇ ਤਾਂ ਦੇਖ ਹਰੇਕ ਆਪ ਆਪਦੀਆਂ ਰੋਟੀਆਂ ਪੱਥਣ ਆ ਜਾਂਦਾ ਹੈ, ਹਰੇਕ ਰੋਟੀਆਂ ਸੇਕਣ ਆਉਂਦਾ ਹੈ। ਮੌਕੇ ਤੇ ਤਾਂ ਪਹਿਲਾਂ ਕੋਈ ਨਾ ਤਾਂ ਬੰਦ ਤੇ ਕਿਸੇ ਦੇ ਮਿੱਟੀ ਪਵਾਉਂਦੇ ਜੀ, ਨਾ ਕੋਈ। ਦੇਖੋ ਇੱਧਰ ਦੇਖ ਲਓ ਤੁਸੀਂ, ਆਹ ਦੇਖ ਲਓ ਬਾੜ ਕਿਵੇਂ ਲੱਗ ਰਹੀ ਹੈ। ਤੁਸੀਂ ਇੱਕ ਵਾਰੀ ਜ਼ੂਮ ਕਰਕੇ ਦਿਖਾਓ ਵੀਰ ਜੀ ਨੂੰ। ਆ ਜਾਓ, ਇੱਧਰਲੀ ਸਾਈਡ ਆ ਜਾਓ। ਆਹ ਦੇਖੋ ਜੀ ਹਾਲਾਤ ਮੌਕੇ ਦੇ, ਆਹ ਡਾਫਾਂ ਕਿਵੇਂ ਲੱਗੀਆਂ ਪਈਆਂ। ਇਹ ਜੀ ਮੇਰੇ ਕੋਲੇ ਨਾ 4 ਸਾਲ ਪਹਿਲਾਂ ਦੀ ਭਗਵੰਤ ਮਾਨ ਸਾਹਿਬ ਜੀ ਦੀ, ਜਿਹੜੇ ਮੌਕੇ ਦੇ ਆਪਣੇ ਮੁੱਖ ਮੰਤਰੀ ਸਾਹਿਬ ਜੀ ਨੇ, ਉਹਨਾਂ ਦੀ ਮੇਰੇ ਕੋਲੇ ਵੀਡੀਓ ਪਈ ਹੈ। ਉਹਨਾਂ ਨੇ ਕਾਂਗਰਸ ਦੀ ਸਰਕਾਰ ਵੇਲੇ ਕਿਹਾ ਸੀ, ਕਹਿੰਦੇ ਕਾਂਗਰਸ ਦੀ ਸਰਕਾਰ ਹੈ ਜਿਹੜੀ ਫਲੌਪ ਹੈ ਔਰ ਅਕਾਲੀਆਂ ਦੀ ਸਰਕਾਰ ਵੀ ਫਲੌਪ ਰਹੀ ਹੈ ਪਹਿਲਾਂ। ਤੇ ਇਹ ਨਾ ਕਹਿੰਦੇ ਵੀ ਜੇ 6 ਮਹੀਨੇ ਪਹਿਲਾਂ ਸਫਾਈ ਕਰਾ ਦੇਣ ਤਾਂ ਕਿਸੇ ਇਤਦਾਰ ਤੱਕ ਨਾ ਜ਼ਿਮੀਂਦਾਰ ਬਚ ਸਕਦਾ ਹੈ।
ਨਹੀਂ, ਫਿਰ ਉਹ ਤਾਂ ਲਗਾਤਾਰ 6 ਮਹੀਨੇ ਪਹਿਲਾਂ ਸਫਾਈ ਕਰਾਉਂਦੇ ਨੇ ਭਗਵੰਤ ਮਾਨ ਦਾ ਸਾਹਿਬ ਤਾਂ।
ਹਾਂਜੀ, ਇੱਥੇ ਜੀ ਕੋਈ ਨਹੀਂ ਇੱਥੇ ਪਹੁੰਚਿਆ ਹੈਗਾ। ਹੁਣ ਤਾਂ ਜੀ ਜਿਹੜੇ ਮੌਕੇ ਦੇ ਐਮਐਲਏ ਨੇ ਜੀ ਇੱਥੇ ਲਾ ਲਾ ਚੱਲ ਉਹ ਵੀ ਗੇੜਾ ਮਾਰ ਰਹੇ ਨੇ। ਉਹ ਇਸ ਪੁਲ ਦੇ ਉੱਤੇ ਦੀ ਘੱਟੋ ਘੱਟ 6 ਮਹੀਨੇ 'ਚ 10 ਗੇੜੇ ਮਾਰਦੇ ਨੇ।
ਹਾਂ, ਘੱਟੋ ਘੱਟ ਜੀ 10 ਗੇੜੇ ਮਾਰਦੇ ਨੇ ਮੌਕੇ ਤੇ ਇੱਥੋਂ ਦੀ, ਇਸ ਪੁਲ ਦੇ ਉੱਤੋਂ ਦੀ। ਆਹ ਦੇਖ ਲਓ ਤੁਸੀਂ ਅੜੰਗਾ ਕਿਵੇਂ ਫਸਿਆ ਪਿਆ, ਕੱਡ ਕੱਡੀਆਂ ਕਿੱਕਰਾਂ ਝਾੜ ਖੜੇ ਨੇ। ਆ ਇੱਥੇ ਵੀ ਨਾ ਜੀ ਜਿਹੜਾ ਮਾੜਾ ਮੋਟਾ ਹੁਣ ਬੰਦਾਂ ਤੇ ਖੜੇ ਨੇ, ਉਹ ਵੀ ਨਰੇਗਾ ਵਾਲੇ ਨੇ, ਜਿਹੜੀ ਸੈਂਟਰ ਸਰਕਾਰ ਦੀ ਸਕੀਮ ਹੈ ਨਰੇਗਾ ਦੀ। ਨਰੇਗਾ ਵਾਲੇ ਆ ਕੇ ਇੱਥੇ ਵਿਚਾਰੇ ਥੈਲੇ ਥੁੱਲੇ ਜੇ ਲਾਉਂਦੇ ਨੇ ਮਾੜੇ ਮੋਟੇ। ਨਹੀਂ ਸਾਨੂੰ ਨਾ ਪ੍ਰਸ਼ਾਸਨਿਕ ਨਹੀਂ ਤਾਂ ਨਾ ਕੋਈ ਇੱਥੇ ਨਾ ਕੋਈ ਦਿਹਾੜੀਆ ਨਹੀਂ ਭੇਜਿਆ ਗਿਆ, ਕੋਈ ਇੱਥੇ ਪਹਿਲਾਂ ਕੋਈ ਮੁਲਾਜ਼ਮ ਨਹੀਂ ਭੇਜਿਆ ਗਿਆ। ਹੁਣ 4 ਕੁ ਦਿਨਾਂ ਤੋਂ ਇੱਥੇ ਲਾ ਲੈ ਸੈਕਟਰੀ, ਐਸਡੀਐਮ, ਹੁਣ ਤਾਂ ਸਾਰੇ ਗੇੜੇ ਮਾਰਦੇ ਨੇ। ਇੱਥੇ ਕੋਈ ਸਫਾਈ ਸਫੂਈ ਨਹੀਂ ਹੋਈਗੀ ਜੀ। ਜੇ 2 ਫੁੱਟ ਪਾਣੀ ਚੜ ਗਿਆ ਜੀ ਘੱਟੋ ਘੱਟ, ਇਸ ਨਾਲ 25 ਪਿੰਡਾਂ ਨੂੰ ਨੁਕਸਾਨ ਹੈ, 25 ਪਿੰਡ ਤਬਾਹ ਹੋ ਜਾਣਗੇ ਜੀ। 40,000 ਕਿੱਲਾ 25 ਪਿੰਡਾਂ ਦਾ, ਜਿਹੜੇ ਚੋਂ ਇੱਕ ਫੂਸ ਤੱਕ ਨਹੀਂ ਬਚਣਾ ਜੀ।
ਜਿਵੇਂ ਆਪਾਂ ਗੱਲ ਕਰੀਏ 2023 ਦੇ ਵਿੱਚ ਫਸਲ ਲੋਕਾਂ ਨੇ ਦੁਬਾਰਾ ਬਿਜਾਈ ਕਰ ਲਈ ਸੀ, ਪਰ ਇਸ ਵਾਰੀ ਸਥਿਤੀ ਕੁਝ ਵੱਖਰੀ ਹੈ ਕਿਉਂਕਿ ਫਸਲ ਕਹਿ ਸਕਦੇ ਹਾਂ ਨਿੱਸਰ ਚੁੱਕੀ ਹੈ, ਭਗੋਲੇ ਹੈ ਫਸਲ, ਕੁਝ ਫਸਲ ਹੈ ਜਿਹੜੀ ਪੱਕ ਦਾਣਾ ਪੈ ਚੁੱਕੇ ਆ। ਇਸ ਵਾਰੀ ਕਿੱਦਾਂ ਕਿੰਨਾ ਨੁਕਸਾਨ ਹੋ ਸਕਦਾ ਹੈ?
ਇਸ ਵਾਰ ਤਾਂ ਜੀ ਫਿਰ ਜੇ ਪਾਣੀ ਟੁੱਟ ਗਿਆ ਜੀ, ਕਣਕ ਵੀ ਨਹੀਂ ਬੀਜਣੀ ਹੈਗੀ ਜੀ, ਜ਼ਿਮੀਂਦਾਰ ਜਮਾ ਮਾਰਿਆ ਜਾਊਗਾ।
ਜਿਵੇਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਪਿਛਲੀ ਵਾਰ ਜਿਹੜੇ ਸੀਐਮ ਭਗਵੰਤ ਮਾਨ ਨੇ ਬੜੇ ਮਤਲਬ ਕਿ ਸਟੇਜਾਂ ਦੇ ਉੱਤੋਂ ਮੀਡੀਆ ਦੇ ਸਾਹਮਣੇ ਕਿ ਜੇਕਰ ਇਸ ਵਾਰੀ ਮੁਰਗੀ ਬੱਕਰੀ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ, ਪਿਛਲੀ ਵਾਰ ਤੁਸੀਂ ਪਰ ਏਕੜ ਦਾ ਕਿੰਨਾ ਮੁਆਵਜ਼ਾ ਮਿਲਿਆ ਸੀ?
ਪਿਛਲੀ ਵਾਰ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ, ਬੋਲਿਆ ਬੋਲਿਆ ਗਿਆ ਸੀ ਬਸ। ਨਾ ਕੋਈ ਮੁਰਗੀ ਮਿਲੀ, ਨਾ ਬੱਕਰੀ ਮਿਲੀ ਹੈਗੀ। ਮੁਆਵਜ਼ਾ ਤਾਂ ਕਹਿੰਦੇ ਪੈਸੇ ਦੇ ਦਾਂਗੇ, ਉਹਦੇ ਕੋਈ ਪੈਸਾ ਪੂਸਾ ਤਾਂ ਕੀ ਆਣਾ ਸੀ, ਇੱਕ ਇੱਕ ਮੁਰਗੀ ਦੇ ਜਾਂਦਾ, ਮੁਰਗੀ ਤੱਕ ਨਹੀਂ ਆਈ ਜੀ ਕਿਸੇ ਕੋਲੇ।
ਨਹੀਂ, ਜੇ ਮੁਰਗੀ ਦੇ ਜਾਂਦੇ ਫਿਰ ਕੀ ਕਰਦੇ?
ਫਿਰ ਮੁਰਗੀ ਬਣਾ ਕੇ ਖਾ ਲੈਂਦੇ, ਹੋਰ ਕੀ ਕਰਦੇ। ਐ ਤਾਂ ਹੋ ਜਾਂਦਾ ਵੀ ਪ੍ਰਧਾਨ ਮੁੱਖ ਮੰਤਰੀ ਸਾਹਿਬ ਸਾਡੇ ਸਾਨੂੰ ਮੁਰਗੀ ਤਾਂ ਖਿਲਾ ਗਏ।
ਨਹੀਂ, ਉਹਨਾਂ ਨੇ ਵੈਸੇ ਮੁਆਵਜ਼ੇ ਦੀ ਗੱਲ ਕੀਤੀ ਸੀ, ਮੁਰਗੀ ਦੇਣ ਦੀ ਗੱਲ ਨਹੀਂ।
ਹਮ ਪੈਸੇ ਤਾਂ ਮੁਰਗੀ ਦੇ ਵੀ ਕਹਿੰਦਾ ਸੀ ਦੇਊਂਗਾ। ਪੈਸੇ ਕੋਈ ਨੂੰ ਮੁਰਗੀ ਦੇ ਆਏ ਨਾ ਬੱਕਰੀ ਦੇ ਆਏ, ਕੁਝ ਨਹੀਂ ਆਇਆ ਹੈਗੇ ਜੀ। ਔਰ ਉਹਨਾਂ ਨੇ ਕਿਹਾ ਸੀ ਅੱਜ ਤੋਂ 4 ਸਾਲ ਪਹਿਲਾਂ, ਕਹਿੰਦਾ ਵੀ ਜੇ 6 ਮਹੀਨੇ ਪਹਿਲਾਂ ਡਰੇਨ ਦੀ ਸਫਾਈ ਹੋ ਜਾਵੇ ਔਰ ਜ਼ਿਮੀਂਦਾਰ ਬਚ ਸਕਦਾ ਹੈ। ਇੱਕ ਆਪਣੇ ਐਸਡੀਐਮ ਸਾਹਿਬ ਲਹਿਰੇ ਤੋਂ ਮੰਨ ਲਓ ਤੁਸੀਂ ਬਰਖਾਸਤ ਕਰੇ ਨੇ, ਉਹਨਾਂ ਨੇ 40 ਲੱਖ ਰੁਪਇਆ ਆਇਆ ਸੀ ਡਰੇਨ ਦਾ, ਤੇ ਉਹ 40 ਲੱਖ ਰੁਪਇਆ ਨਾ ਪੁਲ ਤੋਂ ਹਜੇ ਜੇਸੀਬੀ ਉਤਰੀ ਨਹੀਂ ਸੀ, ਕਹਿੰਦੇ 40 ਲੱਖ ਰੁਪਇਆ ਖਤਮ ਹੋ ਗਿਆ। ਜੇ ਉਹਨਾਂ ਨੂੰ ਪੁੱਛਿਆ ਗਿਆ ਵੀ ਬਈ ਤੂੰ ਲਲਾ ਡਰੇਨ ਟੁੱਟ ਗਈ, ਉਹਦੇ ਨਾਲ ਜੀ ਘੱਟੋ ਘੱਟ 2000 ਕਿੱਲਾ ਮਰਿਆ, ਔਰ ਉਹਨੂੰ ਪੁੱਛਿਆ ਮੰਨ ਲਓ ਜਿਹਦੇ ਕੋਲੇ ਠੇਕਾ ਸੀ ਵੀ ਬਈ ਆ 40 ਲੱਖ ਰੁਪਇਆ ਤੁਹਾਨੂੰ ਮਿਲਿਆ ਸੀ,
ਇੱਧਰ ਉੱਧਰ ਨੂੰ ਕਰੋ ਜੀ। ਹਾਂਜੀ ਹਾਂਜੀ।
ਵੀ ਜੀ ਜਿਹੜਾ ਤੁਹਾਨੂੰ 40 ਲੱਖ ਰੁਪਇਆ ਮਿਲਿਆ ਸੀ ਤਾਂ ਉਹ 40 ਲੱਖ ਰੁਪਇਆ ਕਿੱਥੇ ਹੈ? ਤੁਹਾਨੂੰ ਇਹ ਡਰੇਨ ਸਾਫ਼ ਕਰਨ ਵਾਸਤੇ 40 ਲੱਖ ਰੁਪਇਆ ਪਾਇਆ ਸੀ। ਕਹਿੰਦੀ ਜੀ ਉਹ ਤਾਂ 40 ਲੱਖ ਰੁਪਇਆ ਜੀ ਕਹਿੰਦੇ ਉੱਤੇ ਉੱਤੇ ਜਾਂਦੇ ਜਾਂਦੇ ਕਹਿੰਦੇ ਉੱਤੇ ਚੜ ਗਿਆ 40 ਲੱਖ ਰੁਪਇਆ, ਕਹਿੰਦੇ ਵੰਡ ਗਿਆ ਉੱਤੇ ਤੱਕ।
ਨਹੀਂ, ਉੱਤੇ ਦਾ ਮਤਲਬ ਸਮਾਨ ਨੂੰ ਜਾਂ ਆਪਸ ਵਿੱਚ ਹੀ?
ਬਸ ਐ ਸਮਝ ਲਓ ਵੀ ਰੱਬ ਨੇ ਰਿਸ਼ਵਤ ਲੈ ਲਈ, ਐ ਸਮਝਿਓ ਜੀ। ਜਾਂ ਤਾਂ ਪੈਸਾ ਸਰਕਾਰੀ ਅਫਸਰ ਖਾਂਦਾ ਉੱਤੇ, ਜਾਂ ਪੈਸਾ ਫਿਰ ਲਾ ਲਾ ਮੰਤਰੀ ਨੂੰ ਚੜਾਵਾ ਚੜਦਾ ਹੈ। ਪੈਸਾ ਤਾਂ ਉੱਪਰ ਵਾਲੇ ਹੀ ਲੈ ਜਾਂਦੇ ਨੇ, ਡਰੇਨਾਂ ਦੀ ਕਿਹੜੀ ਸਫਾਈ ਹੈ ਜੀ? ਜ਼ਿਮੀਦਾਰ ਤਾਂ ਜੀ ਹਰ ਪਾਸੇ, ਜਿਹੜੇ ਪਾਸੇ ਮਰਜ਼ੀ ਲਾ ਲਓ ਤੁਸੀਂ, ਜ਼ਿਮੀਦਾਰ ਤਾਂ ਮਰਨ ਤੇ ਹੈ। ਜ਼ਿਮੀਦਾਰ ਨਾਲ ਕੋਈ ਨਹੀਂ ਖੜਿਆ, ਨਾ ਕੋਈ ਸਰਕਾਰ ਖੜੀ, ਨਾ ਕੋਈ ਅਫਸਰ ਖੜਦਾ ਜ਼ਿਮੀਦਾਰ ਨਾਲ। ਇਹ ਹਾਲਾਤ ਦੇਖ ਲਓ ਜੀ, ਜੇ 2 ਫੁੱਟ ਚੜ ਗਿਆ ਪਾਣੀ, 2 ਫੁੱਟ ਤੋਂ ਬਾਅਦ 40,000 ਕਿੱਲਾ ਜ਼ਮੀਨ ਦਾ ਤਬਾਹ ਹੋ ਜਾਣਾ ਹੈ। ਕਿਸੇ ਨੂੰ ਕੋਈ ਪ੍ਰਸ਼ਾਸਨ ਨੂੰ ਮਤਲਬ ਨਹੀਂ, ਕਿਸੇ ਸਰਕਾਰ ਨੂੰ ਮਤਲਬ ਨਹੀਂ। ਔਰ ਸਰਕਾਰ ਹੁਣ ਦੇਖ ਲਓ ਤੁਸੀਂ, ਮੌਕੇ ਤੇ ਵੀ ਪਤਾ ਕਿਉਂ ਆਉਂਦੇ ਨੇ? ਇਹ ਆਪਣੀਆਂ ਫੋਟੋਆਂ ਪਾਣ ਆਉਂਦੇ ਨੇ, ਪਾਣੀ ਤੇ ਖੜ ਕੇ ਸੈਲਫੀਆਂ ਲੈਣ ਆਉਂਦੇ ਨੇ ਵੀ ਅਸੀਂ ਮੌਕੇ ਤੇ ਪਹੁੰਚੇ, ਕੱਪੜੇ ਲਬੇੜ ਲੈਂਦੇ ਨੇ ਗਾਰੇ 'ਚ, ਬੁਰੇ ਹਾਲ।
ਕਿਹਨੇ ਪਹਿਲਾਂ ਕਿਹਨੇ ਲਬੇੜੇ ਸੀ 2023 ਚ ਕੱਪੜੇ?
ਪਹਿਲਾਂ ਤਾਂ ਜੀ ਭਗਵੰਤ ਮਾਨ ਸਾਹਿਬ ਨੇ ਖੁਦ ਲਬੇੜ ਲਏ ਸੀ ਜੀ। ਐਤਕੀ ਜੀ ਉਹ ਆਪਣਾ ਬੈਂਸ ਸਾਹਿਬ ਨੇ, ਸਿੱਖਿਆ ਮੰਤਰੀ, ਕੀ ਨਾਮ, ਪੂਰਾ ਨਾਮ ਮੇਰੇ ਦਿਮਾਗ, ਹਰਜੋਤ ਬੈਂਸ, ਉਹਨਾਂ ਨੇ ਸਾਰੇ ਕੱਪੜੇ ਲਬੇੜ ਰੱਖੇ ਨੇ ਗਾਰੇ 'ਚ ਲਿਬੜ ਲਿਬੜ ਕੇ। ਉਹ ਪਤਾ ਕੀ ਹੈ ਜੀ, ਸਿਰਫ ਵੋਟਾਂ ਦਾ ਚਾਰਾ ਬਣਾਇਆ ਹੋਇਆ, ਹੋਰ ਕੋਈ ਚਾਰਾ ਨਹੀਂ ਜੀ। ਉਹ ਤੁਸੀਂ ਦੇਖ ਲਓ ਜੀ, 6 ਮਹੀਨੇ ਪਹਿਲਾਂ ਆਹ ਬੰਦ ਚੌੜਾ ਹੋ ਜਾਂਦਾ ਥੋੜਾ ਥੋੜਾ, ਮਿੱਟੀ ਹੋਰ ਪੈ ਜਾਂਦੀ, ਜ਼ਿਮੀਂਦਾਰਾਂ ਨੂੰ ਕੁਛ ਨਾ ਕੁਛ ਇਸ ਤੋਂ ਰਾਹਤ ਮਿਲਦੀ, ਕੁਛ ਨਾ ਕੁਛ ਬਚਾਅ ਹੁੰਦਾ। ਅੱਗੇ ਤਾਂ ਦੇਖ ਰੱਬ ਦੀ ਕਿਸਮ, ਮਾਲਕ ਨੇ ਜੋ ਕਰਨਾ ਕਰਨਾ ਹੈ, ਇਹ ਤਾਂ ਮਾਲਕ ਦੀ ਮਰਜ਼ੀ ਹੈ, ਪਰ ਜ਼ਿਮੀਂਦਾਰ ਨੂੰ ਕੁਛ ਨਾ ਕੁਛ ਰਾਹਤ ਮਿਲਦੀ ਵੀ ਹਾਂ, ਮਿੱਟੀ ਤਾਂ ਲੱਗੀ ਹੋਈ ਹੈਗੀ ਆ ਬੰਦ ਤੇ।
ਬਿਲਕੁਲ ਜੀ, ਇਹ ਬਿਲਕੁਲ ਸਹੀ ਗੱਲ ਹੈ। ਜੇਕਰ ਹਿੰਮਤ ਦਾ ਹਮਾਇਤੀ ਰੱਬ, ਜੇਕਰ ਬਚਾਉਣਾ ਹੁੰਦਾ ਤਾਂ ਥੋੜਾ ਮੋਟਾ ਕੋਈ ਮਿੱਟੀ ਵਗੈਰਾ ਲਾਈ ਹੁੰਦੀ ਤਾਂ ਲੋਕਾਂ ਨੂੰ ਵੀ ਵਿਸ਼ਵਾਸ ਹੋਣਾ ਸੀ ਕਿ ਸਰਕਾਰ ਨੇ ਸਾਡੇ ਲਈ ਕੁਝ ਕੀਤਾ। ਬਾਈ ਜੀ, ਨੌਜਵਾਨ ਇੱਕ ਹੋਰ ਜੁੜੇ ਨੇ, ਕੀ ਨਾਮ ਹੈ ਤੁਹਾਡਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ, ਕੀ ਕਹਿਣਾ ਚਾਹੁੰਦੇ ਹੋ, 2023 ਦੇ ਹਾਲਾਤ ਲੱਗਦਾ ਨਹੀਂ ਤੁਹਾਨੂੰ ਕਿ ਜਿਸ ਤਰ੍ਹਾਂ ਰੱਬ ਦੀ ਕਰੋਪੀ ਚੱਲ ਰਹੀ ਆ, ਲਗਾਤਾਰ ਮੀਂਹ ਪੈ ਰਿਹਾ, ਉਹੀ ਸਥਿਤੀ ਪੈਦਾ ਹੋਣ ਵਾਲੀ ਹੈ ਖੁਦਾ ਦਾ ਖਾਸਤਾ?
ਹਾਂਜੀ, ਉਹੀ ਸਥਿਤੀ ਆ। ਪਿਛਲੇ 2023 ਤੋਂ ਹੁਣ ਤੱਕ 2 ਫੁੱਟ ਨੀਚੇ ਆ ਪਾਣੀ ਜੋ 2023 ਵਿੱਚ ਸੀ। ਪਿਛਲੀ ਵਾਰੀ ਮੇਰੀ ਜ਼ਮੀਨ 'ਚ ਟੁੱਟਿਆ ਸੀ, 100, 150 ਫੁੱਟ ਬੰਦ ਟੁੱਟਿਆ ਸੀ। ਤੋ ਜਿਸ ਟਾਈਮ ਬੰਦ ਹੈਗਾ ਸੀ, ਉਸ ਤੋਂ ਪਿੱਛੇ ਹਟ ਕੇ ਮੇਰੀ ਜ਼ਮੀਨ 'ਚ 30 ਫੁੱਟ ਵੱਧ ਕੇ ਲੱਗਿਆ ਸੀ ਬੰਦ। ਉਸ ਟਾਈਮ ਕਹਿੰਦੇ ਐਸਡੀਐਮ ਸਾਹਿਬ ਆਏ ਸੀ ਵੀ ਕੁਝ ਦੇ ਕੇ ਜਾਵਾਂਗੇ, ਹਰਜਾਨਾ ਦੇ ਕੇ ਜਾਵਾਂਗੇ, ਤੁਸੀਂ ਲੱਗਣ ਦਿਓ। ਅਸੀਂ ਰੋਕ ਲਾਤੀ ਸੀ ਵੀ ਸਾਡੀ ਜ਼ਮੀਨ ਆ ਰਹੀ ਹੈ ਵਿੱਚ ਤੇ ਪਾਣੀ ਕਰਕੇ ਅਸੀਂ ਚਲੋ ਲੱਗਣ ਦੇਤਾ ਵੀ ਕੋਈ ਚੱਕਰ ਨਹੀਂ, ਚਲੋ ਲਾ ਲਓ। ਉਸ ਤੋਂ ਬਾਅਦ ਕੋਈ ਨਹੀਂ ਅਫਸਰ ਆਇਆ ਉਰੇ। ਜਦੋਂ ਅੱਜ ਸਵੇਰੇ ਡੀਸੀ ਸਾਹਿਬ ਸੰਗਰੂਰ ਆਏ ਸੀ, ਉਹਨਾਂ ਨੂੰ ਵੀ ਬੋਲਿਆ ਮੈਂ।
ਅਮਨ ਅਰੋੜਾ ਜੀ ਵੀ ਆਏ ਸੀ?
ਅਮਨ ਅਰੋੜਾ ਤੋਂ ਬਾਅਦ ਚ ਆਏ ਸੀ ਜੀ। ਜਦ ਡੀਸੀ ਸਾਹਿਬ, ਮੈਂ ਡੀਸੀ ਸਾਹਿਬ ਨੂੰ ਬੋਲਿਆ ਸੀ, ਮੈਂ ਕਿਹਾ ਡੀਸੀ ਸਾਹਿਬ ਐਵੇਂ ਇੱਕ ਕਰਕੇ ਗੱਲ ਹੈ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣਨ ਦਿੱਤੀ ਹੈਗੀ। ਉਹ ਕਹਿੰਦੇ ਕੋਈ ਨਹੀਂ, ਕੋਈ ਨਹੀਂ ਬੇਟਾ, ਕਰ ਲਾਂਗੇ ਅਸੀਂ ਵੀ, ਹੁਣ ਅਸੀਂ ਆ ਗਏ ਹਾਂ, ਦੇਖ ਲਾਂਗੇ। ਪਰ ਇਹਦੀ ਸੁਣਵਾਈ ਤਾਂ ਨਹੀਂ ਕੋਈ ਹੋਈ ਸਰ, ਕਿਉਂਕਿ 30 ਫੁੱਟ ਬੰਦ ਆਣਾ, 100 ਫੁੱਟ ਤੇ ਜਾ ਕੇ ਗੱਲ ਖੜ ਜਾਣੀ, 100 ਫੁੱਟ ਤੇ 30 ਫੁੱਟ ਦੇਖ ਲਓ ਤੁਸੀਂ ਕਿੰਨੀ ਜਗ੍ਹਾ ਆ ਜਾਣੀ। ਇਹਦਾ ਕੁਝ ਨਹੀਂ ਮਿਲਿਆ ਸਾਨੂੰ।
ਬਿਲਕੁਲ ਜੀ, ਇਹ ਕਿਸਾਨ ਦਾ ਦਰਦ ਹੈ, ਨੌਜਵਾਨ ਦਾ ਦਰਦ ਹੈ ਕਿ ਮੇਰੀ 30 ਫੁੱਟ ਜ਼ਮੀਨ ਸੀ ਜਿਹੜੀ ਉਹ ਇਸ ਬੰਨ ਦੇ ਵਿੱਚ ਆ ਗਈ ਸੀ, ਪਰ ਉਹਦਾ ਮੈਨੂੰ ਮਿਲਿਆ ਕੁਝ ਨਹੀਂ। ਪਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਇਸ ਟਾਈਮ ਬੀਜੇਪੀ ਦੇ ਆਗੂ ਦਮਨ ਬਾਜਵਾ ਜੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ, ਲਾਈਵ ਤਸਵੀਰਾਂ ਅਸੀਂ ਦਿਖਾ ਦਈਏ, ਕਿਉਂਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ। ਦਮਨ ਜੀ।